ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਸੋ ਅੱਜ ਦੇ ਵਿਸ਼ੇ ਵਿੱਚ ਗੱਲ ਕਰਨੀ ਹੈ ਕਿ ਜਦੋਂ ਖਵਾਜਾ ਪੀਰ ਜੀ ਦੀ ਰੁੰਨ ਹੁੰਦੀ ਹੈ ਤਾਂ ਕਿਹੜੇ ਕਿਹੜੇ ਸੰਕੇਤ, ਨਿਸ਼ਾਨੀਆਂ ਨਜ਼ਰ ਆਉਂਦੀਆਂ ਹੈ, ਜਿੱਥੋਂ ਸਾਨੂੰ ਪਤਾ ਚੱਲ ਜਾਂਦਾ, ਖਾਸ ਕਰਕੇ ਪੀਰਾਂ ਦੀ ਸੇਵਾ ਕਰਨ ਵਾਲਿਆਂ ਨੂੰ, ਕਿ ਖਵਾਜਾ ਪੀਰ ਜੀ ਦੀ ਭੁੱਲ ਹੋ ਗਈ ਹੈ ਜਾਂ ਕੋਈ ਰੁੰਨ ਹੋ ਗਈ ਹੈ। ਸੋ ਆਪਾਂ ਅੱਜ ਇਹਦੇ ਬਾਰੇ ਗੱਲ ਕਰਨੀ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ, ਸੋ ਕਮੈਂਟਾਂ ਵੀ ਜ਼ਰੂਰ ਸੁਣਨੀਆਂ ਤਾਂ ਕਿ ਕਈ ਗੱਲਾਂ ਦਾ ਜਵਾਬ ਤੁਹਾਨੂੰ ਕਮੈਂਟਾਂ 'ਚੋਂ ਵੀ ਮਿਲ ਸਕਦਾ ਹੈ। ਸੋ ਬਾਕੀ ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਅਤੇ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਇੱਥੇ ਇੱਕ ਕਮੈਂਟ ਦੱਸਦੇ ਹਾਂ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਭੈਣ ਜੀ, ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਵੀਡੀਓ ਅੱਠ ਵਜੇ ਅਪਲੋਡ ਕਰ ਦਿਆ ਕਰੋ, ਰੋਟੀ ਵੀ ਖਾਣੀ ਹੁੰਦੀ ਆ, ਮੈਂ ਗੁਨਾਹਗਾਰ ਬਣ ਜਾਂਦਾ। ਸੋ ਦੇਖੋ ਜੀ, ਇਹਦੇ ਵਿੱਚ ਕੋਈ ਵੀ ਗੁਨਾਹ ਨਹੀਂ ਹੈ। ਜਦੋਂ ਸਮਾਂ ਮਿਲਦਾ ਤੁਸੀਂ ਉਦੋਂ ਹੀ ਵੀਡੀਓ ਸੁਣ ਸਕਦੇ ਹੋ। ਇੰਨਾ ਕੁ ਧਿਆਨ ਰੱਖੋ ਕਿ ਸੌਣ ਤੋਂ ਪਹਿਲਾਂ ਪੰਜ ਦਸ ਮਿੰਟ ਦਾ ਸਮਾਂ ਮਾਲਕ ਨੂੰ ਜ਼ਰੂਰ ਦਿਓ। ਜੇਕਰ ਵੀਡੀਓ ਨਹੀਂ ਆਉਂਦੀ ਫਿਰ ਵੀ ਕੋਈ ਸ਼ਬਦ ਸੁਣ ਲਿਆ ਕਰੋ। ਬੰਦਗੀ ਹੀ ਕਰਨੀ ਆ, ਹਾਜ਼ਰੀ ਹੀ ਨਿਭਾਉਣੀ ਆ ਮਾਲਕ ਦੇ ਚਰਨਾਂ ਵਿੱਚ। ਸੌਣ ਤੋਂ ਪਹਿਲਾਂ ਕਰਮ ਕਰ ਲਿਆ ਜਾਵੇ। ਸੋ ਬਾਕੀ ਸਾਡੀਆਂ ਵੀ ਕਈ ਮਜਬੂਰੀਆਂ ਹੁੰਦੀਆਂ ਕਿ ਵੀਡੀਓ ਲੇਟ ਹੋ ਜਾਂਦੀ, ਕਈ ਵਾਰ ਜਲਦੀ ਪਾ ਦਈਦੀ ਆ। ਸੋ ਕਈ ਵਾਰ ਘਰ ਦਾ ਮਾਹੌਲ ਹੀ ਇਹੋ ਜਿਹਾ ਹੁੰਦਾ, ਬਹੁਤ ਤਰ੍ਹਾਂ ਦੀਆਂ ਗੱਲਾਂ ਦੇਖਣੀਆਂ ਪੈਂਦੀਆਂ, ਸੋਚਣਾ ਸਮਝਣਾ ਪੈਂਦਾ ਜੀ। ਇੱਥੇ ਮਾਫੀ ਚਾਹੁੰਦੇ ਹਾਂ। ਬਾਕੀ ਕੋਸ਼ਿਸ਼ ਰਹਿੰਦੀ ਹੈ ਕਿ ਵੀਡੀਓ ਟਾਈਮ ਨਾਲ ਪਾਈ ਜਾਵੇ। ਬਾਕੀ ਹੁਣ ਅੱਗੇ ਗਰਮੀਆਂ ਆ ਰਹੀਆਂ ਅਤੇ ਵੀਡੀਓ ਨੌ ਵਜੇ ਦੇ ਹਿਸਾਬ ਨਾਲ ਹੀ ਪਹਿਲਾਂ ਵਾਂਗ ਅਪਲੋਡ ਕਰਿਆ ਕਰਾਂਗੇ। ਸੋ ਇੰਨਾ ਕੁ ਹੁੰਦਾ ਹੈ ਕਿ ਇੱਕ ਵੀਡੀਓ ਹਰ ਰੋਜ਼ ਬਣਾ ਸਕੀਏ, ਚਾਹੇ ਲੇਟ ਹੀ ਕਿਉਂ ਨਾ ਹੋ ਜਾਵੇ। ਸੋ ਬਾਕੀ ਇੱਥੇ ਜੀ ਮਾਫੀ ਹੀ ਮੰਗਾਂਗੇ ਤੁਹਾਡੇ ਤੋਂ। ਸੋ ਬਾਕੀ ਇੱਥੇ ਇੰਨਾ ਕੁ ਕਰਮ ਕਰੋ, ਇਹ ਕੋਈ ਵੀ ਗੁਨਾਹ ਨਹੀਂ ਤੁਹਾਡੇ ਤੋਂ ਹੋ ਰਿਹਾ ਕਿ ਤੁਸੀਂ ਵੀਡੀਓ ਜਦੋਂ ਆਈ ਹੈ ਉਦੋਂ ਹੀ ਸੁਣਨੀ ਆ, ਬਾਅਦ ਵਿੱਚ ਨਹੀਂ ਸੁਣ ਸਕਦੇ। ਸੋ ਵੀਡੀਓ ਨੂੰ ਜਦੋਂ ਮਰਜ਼ੀ ਸੁਣੋ, ਸੁਣ ਜ਼ਰੂਰ ਲਿਆ ਕਰੋ, ਸੌਣ ਤੋਂ ਪਹਿਲਾਂ ਸਮਾਂ ਜ਼ਰੂਰ ਕੱਢਿਆ ਕਰੋ ਜੀ।
ਸੋ ਜਿਹੋ ਜਿਹਾ ਤੁਹਾਡਾ ਕੰਮ ਹੈ, ਕਿਸੇ ਦਾ ਵੀ ਲਾ ਲਓ, ਜਿੰਨੀ ਵੀ ਸੰਗਤ ਰੂਹਾਂ ਜੁੜੀਆਂ ਹੋਈਆਂ ਆ, ਸੋ ਆਪਣੇ ਟਾਈਮ ਦੇ ਹਿਸਾਬ ਨਾਲ ਸਮਾਂ ਮਾਲਕ ਨੂੰ ਦਿਆ ਕਰੋ।
ਬਾਕੀ ਅਸੀਂ ਇੱਥੇ ਇਹ ਕਦੇ ਨਹੀਂ ਕਿਹਾ ਕਿ ਜਦੋਂ ਵੀਡੀਓ ਅਸੀਂ ਪਾ ਦਿੰਦੇ ਹੋ ਉਸੇ ਵਕਤ ਸੁਣ ਲਓ। ਪੰਜ ਦਸ ਮਿੰਟ ਜਾਂ ਘੰਟਾ ਅੱਧਾ ਘੰਟਾ ਲੇਟ ਵੀ ਹੋ ਜਾਂਦੇ ਹੋ, ਕੋਈ ਗੱਲ ਨਹੀਂ। ਇੰਨਾ ਕੁ ਹੈ ਕਿ ਕਰਮ ਕਰਨਾ ਨਹੀਂ ਛੱਡਣਾ, ਕਰਮ ਕਰਦੇ ਜਾਓ, ਮਾਲਕ ਲਈ ਸਮਾਂ ਕੱਢਦੇ ਜਾਓ, ਉਹਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੂੰ ਸੁਣੋ, ਸਮਝੋ, ਅਮਲ ਕਰੋ ਤਾਂ ਕਿ ਜ਼ਿੰਦਗੀ ਵਿੱਚ ਕਈ ਮੁਸ਼ਕਲਾਂ ਦੇ ਹੱਲ ਕਰਨ ਦੇ ਕਾਬਲ ਬਣ ਜਾਈਏ। ਸੋ ਜਦੋਂ ਅਸੀਂ ਗੱਲਾਂ 'ਤੇ ਅਮਲ ਕਰਦੇ ਹਾਂ ਮਾਲਕ ਨਾਲ ਜੁੜੀਆਂ ਹੋਈਆਂ 'ਤੇ, ਤਾਂ ਬਹੁਤ ਗੱਲਾਂ ਦੇ ਜਵਾਬ ਉਹ ਮਾਲਕ ਦਿੰਦਾ ਹੈ ਅਤੇ ਕਾਫੀ ਮੁਸ਼ਕਲਾਂ ਤੋਂ ਬਚਾ ਲੈਂਦਾ ਹੈ। ਸੋ ਇਸ ਲਈ ਸਮਾਂ ਕੱਢਣਾ ਬਹੁਤ ਹੀ ਜ਼ਰੂਰੀ ਹੈ, ਚਾਹੇ ਥੋੜ੍ਹਾ ਲੇਟ ਕਿਉਂ ਨਾ ਕੱਢ ਲਓ, ਸੌਣ ਤੋਂ ਪਹਿਲਾਂ ਸਮਾਂ ਕੱਢ ਲਓ ਜੇਕਰ ਟਾਈਮ ਨਹੀਂ ਮਿਲਦਾ ਦਿਨ ਵਿੱਚ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ, ਜੋ ਤੁਸੀਂ ਕਰਮ ਦੱਸਿਆ ਹੈ ਕਿ ਉਹ ਜੇਠੇ ਵੀਰਵਾਰ ਕਰਨਾ ਜਾਂ ਹੋਰ ਵੀ ਵੀਰਵਾਰ ਕਰ ਸਕਦੇ ਆ, ਖਵਾਜਾ ਪੀਰ ਜੀ ਦਾ ਕਰਮ ਕਿਹਾ ਹੈ ਇਹਨਾਂ ਨੇ। ਸੋ ਦੇਖੋ ਜੀ, ਖਵਾਜਾ ਪੀਰ ਜੀ ਦਾ ਕਰਮ ਜ਼ਿਆਦਾ ਤੱਕ ਐਤਵਾਰ ਦੇ ਦਿਨ ਹੀ ਹੁੰਦਾ ਹੈ, ਐਤਵਾਰ ਦੇ ਦਿਨ ਕਰਨਾ ਹੈ। ਇਹ ਤੁਸੀਂ ਦੇਖਣਾ ਕਿ ਮਹੀਨੇ 'ਚ ਅਸੀਂ ਕਿੰਨੇ ਦਿਨ ਐਤਵਾਰ ਜੋ ਆਉਂਦੇ ਆ, ਕਿਹੜੇ ਐਤਵਾਰ 'ਤੇ ਕਰਮ ਕਰ ਸਕਦੇ ਹਾਂ, ਕਿੰਨਾ ਕੁ ਸਮਾਂ ਕੱਢ ਸਕਦੇ ਹਾਂ। ਸੋ ਮਹੀਨੇ ਵਿੱਚ ਚਾਰ ਐਤਵਾਰ ਆਉਂਦੇ ਨੇ, ਚਾਰਾਂ 'ਚੋਂ ਜੇਕਰ ਇੱਕ ਹੀ ਅਸੀਂ ਮਨਾ ਲੈਂਦੇ ਹਾਂ ਤਾਂ ਚੰਗੀ ਗੱਲ ਹੈ। ਸੋ ਜੇਠਾ ਐਤਵਾਰ ਮਨਾ ਲਓ ਜੇਕਰ ਨਹੀਂ ਤੁਸੀਂ ਹਰ ਐਤਵਾਰ ਕਰ ਸਕਦੇ। ਬਾਕੀ ਜੇਠਾ ਨਹੀਂ ਹੋ ਰਿਹਾ ਤਾਂ ਜਿਹੜਾ ਵੀ ਐਤਵਾਰ ਮਹੀਨੇ 'ਚ ਇੱਕ ਵਾਰ ਆਉਂਦਾ ਹੈ, ਤੁਸੀਂ ਉਹਦੇ 'ਤੇ ਕਰਮ ਕਰ ਸਕਦੇ। ਮਹੀਨੇ 'ਚ ਇੱਕ ਵਾਰ ਐਤਵਾਰ ਜ਼ਰੂਰ ਮਨਾਉਣਾ ਚਾਹੀਦਾ। ਸੋ ਬਾਕੀ ਆਪੋ ਆਪਣੀ ਸ਼ਰਧਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਮੈਨੂੰ ਅੱਠ ਮਹੀਨੇ ਹੋ ਗਏ ਕਿਸੇ ਨੇ ਮਸਾਣ ਖਿਲਾ ਦਿੱਤੇ ਅਤੇ ਅਸੀਂ ਜਲ ਰੱਖ ਕੇ ਪਾਠ ਵੀ ਕਰਦੇ ਹਾਂ। ਸੋ ਦੇਖੋ ਜੀ, ਜਲ ਰੱਖ ਕੇ ਜਦੋਂ ਪਾਠ ਕਰਨਾ ਹੈ, ਕੋਈ ਵੀ ਸ਼ਬਦ ਕਰਨਾ ਹੈ, ਤਾਂ ਇੱਕ ਮਨ ਵਿੱਚ ਵਿਸ਼ਵਾਸ ਹੋਣਾ ਚਾਹੀਦਾ। ਸੋ ਜੋ ਵਿਸ਼ਵਾਸ ਅਸੀਂ ਬਣਾ ਨਹੀਂ ਕਈ ਵਾਰ ਪਾਉਂਦੇ, ਸੋ ਵਿਸ਼ਵਾਸ ਦੇ ਨਾਲ ਕੀਤਾ ਹੋਇਆ ਜਲ ਬਹੁਤ ਜਲਦ ਅਸਰ ਦਿਖਾਉਂਦਾ ਹੈ। ਸੋ ਇੱਕ ਹੁੰਦਾ ਕਿ ਅਸੀਂ ਜਲ ਰੱਖਦੇ ਹਾਂ, ਸ਼ਬਦ ਪੜ੍ਹਦੇ ਹਾਂ, ਪਰ ਸ਼ਬਦ ਦੇ ਵਿੱਚ ਖੁੱਭਦੇ ਨਹੀਂ। ਜਿੰਨਾ ਚਿਰ ਇਹ ਸ਼ਬਦ ਦੇ ਵਿੱਚ ਖੁੱਭਾਂਗੇ ਨਹੀਂ, ਸ਼ਬਦ ਦੇ ਨਾਲ ਸੁਰਤੀ ਨਹੀਂ ਲੱਗੇਗੀ, ਮਨ ਗਵਾਹੀ ਨਹੀਂ ਭਰੇਗਾ ਕਿ ਇਹ ਕਰਮ ਤੇਰਾ ਕਬੂਲ ਹੋ ਗਿਆ ਹੈ, ਇਹ ਕੀਤਾ ਹੋਇਆ ਕਰਮ ਅਸਰ ਦਿਖਾਏਗਾ, ਓਨਾ ਚਿਰ ਉਹ ਸ਼ਬਦ, ਉਹ ਜਲ ਅਸਰ ਨਹੀਂ ਦਿਖਾਉਂਦਾ। ਜਦੋਂ ਅਸੀਂ ਦਿਲੋਂ ਉਹ ਪਰਮਾਤਮਾ ਨੂੰ ਯਾਦ ਕਰਦੇ ਹਾਂ, ਮਨ ਵਿੱਚ ਇੱਕ ਆਵਾਜ਼ ਆਉਂਦੀ ਹੈ ਕਿ ਆਹ ਕੰਮ ਹੋ ਜਾਣਾ, ਅਤੇ ਸਮਝ ਲੈਣਾ ਕਿ ਉਦੋਂ ਉਹ ਤੁਹਾਡਾ ਸ਼ਬਦ ਵੀ ਕੰਮ ਕਰ ਰਿਹਾ ਹੈ, ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਇਹ ਇੱਕ ਕਿਤਾਬ ਦੀ ਤਰ੍ਹਾਂ ਨਹੀਂ ਪੜ੍ਹਨਾ ਹੈ ਕਿ ਮੂਹਰੇ ਇੱਕ ਗਲਾਸ ਜਲ ਦਾ ਰੱਖ ਲਿਆ ਅਤੇ ਸਿਰਫ ਪੜ੍ਹਾਈ ਕਰਨੀ ਹੈ, ਕਿ ਅੰਦਰੋਂ ਜੁੜਨਾ ਪਵੇਗਾ, ਸ਼ਬਦ ਦੇ ਨਾਲ ਪਿਆਰ ਪਾਉਣਾ ਪਵੇਗਾ। ਜਦੋਂ ਸ਼ਬਦ ਨਾਲ ਪਿਆਰ ਪਾਉਂਗੇ ਤਾਂ ਸ਼ਬਦ ਅਸਰ ਦਿਖਾਉਂਦਾ। ਬਾਕੀ ਨਾਮ ਦੀ ਕਮਾਈ ਜਿਹਦੀ ਜ਼ਿਆਦਾ ਹੁੰਦੀ ਹੈ, ਜੁੜੀ ਹੈ, ਉਹ ਜਲਦੀ ਅਸਰ ਦਿਖਾਉਂਦੀ ਹੈ। ਫਿਰ ਵੀ ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹ ਸਭ ਕੁਛ ਨਹੀਂ ਹੋ ਰਿਹਾ, ਤਾਂ ਆਪਣੇ ਗੁਰੂ ਨਾਲ, ਪੀਰ ਮੁਰਸ਼ਿਦ ਨਾਲ, ਜਿਨ੍ਹਾਂ ਦੀ ਵੀ ਸੇਵਾ ਕਰਦੇ ਹੋ, ਕਿਤੇ ਗੁਰ ਧਾਰਨਾ ਕੀਤੀ ਹੋਈ ਆ, ਦਰਗਾਹ 'ਤੇ ਦਰਬਾਰ 'ਤੇ ਬੈਠੇ ਹੋਏ ਆ, ਅਤੇ ਉਹਨਾਂ ਨਾਲ ਗੱਲ ਕਰੋ, ਉਹ ਅਰਦਾਸ ਕਰਨਗੇ। ਸੋ ਹੁਣ ਅਸੀਂ ਜਦੋਂ ਕਿਸੇ ਦਰਗਾਹ 'ਤੇ ਜਾਂ ਦਰਬਾਰ 'ਤੇ ਜਾਂਦੇ ਹਾਂ, ਉੱਥੇ ਜੋ ਦਾਸ ਹੈ, ਸੇਵਕ ਬੈਠਾ ਹੋਇਆ ਮਾਲਕ ਦਾ, ਸੋ ਉਹ ਅਰਦਾਸ ਕਰਦਾ ਹੈ ਅਤੇ ਅਰਦਾਸ ਕਬੂਲ ਹੋ ਜਾਂਦੀ ਆ, ਕਿਉਂਕਿ ਉਹਨਾਂ ਨੇ ਅੰਦਰੋਂ ਤਾਰ ਜਿਹੜੀ ਆ ਮਾਲਕ ਨਾਲ ਜੋੜੀ ਹੁੰਦੀ ਆ। ਹੁਣ ਦੇਖਣ ਨੂੰ ਤਾਂ ਉਹ ਸੇਮ ਆਪਣੇ ਵਰਗੇ ਹੀ ਲੱਗਦੇ ਆ, ਜਿੱਦਾਂ ਦੇ ਅਸੀਂ ਇਨਸਾਨ ਬਣਾਏ ਉਹੋ ਜਿਹੇ ਇਨਸਾਨ ਉਹ ਵੀ ਹੁੰਦੇ ਨੇ, ਪਰ ਉਹ ਮਾਲਕ ਨੂੰ ਦਿਲੋਂ ਪਿਆਰ ਕਰ ਲੈਂਦੇ ਨੇ।
ਅਤੇ ਦਿਲੋਂ ਤਾਰ ਉਹ ਮਾਲਕ ਨਾਲ ਜੋੜ ਲੈਂਦੇ ਨੇ, ਇਸ ਲਈ ਅਰਦਾਸਾਂ ਉਹਨਾਂ ਦੀਆਂ ਜਲਦ ਕਬੂਲ ਹੁੰਦੀਆਂ ਹੈ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਬਾਹਲੀ ਨਾ ਲੰਬੀ ਕਰੀਏ ਜੀ, ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ।
ਸੋ ਅੱਜ ਦਾ ਮੇਨ ਵਿਸ਼ਾ ਹੈ ਕਿ ਖਵਾਜਾ ਪੀਰ ਦੀਆਂ ਕੁਝ ਰੁੰਨਾਂ ਦੇ ਜੋ ਸੰਕੇਤ ਨਿਸ਼ਾਨੀਆਂ ਹੈ ਉਹਨਾਂ 'ਤੇ ਗੱਲ ਕਰਨੀ ਹੈ ਅਤੇ ਨਾਲ ਦੀ ਨਾਲ ਇਹਦਾ ਹੱਲ ਕੀ ਹੋ ਸਕਦਾ ਹੈ, ਇਹਦੇ 'ਤੇ ਵੀ ਗੱਲ ਕਰਾਂਗੇ ਜੀ। ਸੋ ਵੀਡੀਓ ਨੂੰ ਜੇਕਰ ਹਜੇ ਤੱਕ ਲਾਈਕ ਨਹੀਂ ਕੀਤਾ ਤਾਂ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਹੀ ਗੱਲ ਕਰੀਏ ਕਿ ਖਵਾਜਾ ਪੀਰ ਜੀ ਦੀ ਜਦੋਂ ਰੁੰਨ ਹੁੰਦੀ ਆ ਤਾਂ ਕਿਹੜੀਆਂ ਗੱਲਾਂ ਸਾਨੂੰ ਨਜ਼ਰ ਆਉਣ ਲੱਗ ਪੈਂਦੀਆਂ ਹੈ ਅਤੇ ਕੀ ਉਹ ਸਾਨੂੰ ਮਾਲਕ ਦਿਖਾ ਵੀ ਰਿਹਾ ਹੈ ਨਾਲ ਦੀ ਨਾਲ। ਸੋ ਖਾਸ ਕਰਕੇ ਉਹਨਾਂ ਲਈ ਹੈ ਜਿਹੜੇ ਪੀਰਾਂ ਦੀ ਸੇਵਾ ਕਰਦੇ ਆ ਅਤੇ ਸੇਵਾ ਕਰਦੇ ਕਰਦੇ ਕਈ ਵਾਰ ਗਲਤੀ ਕਰ ਲੈਂਦੇ ਆ ਜਾਂ ਭੁੱਲ ਜਾਂਦੇ ਨੇ। ਸੋ ਉਹਨਾਂ ਨੂੰ ਇਹ ਸਭ ਸੰਕੇਤ ਨਿਸ਼ਾਨੀਆਂ ਮਹਿਸੂਸ ਹੋਣੀਆਂ ਸ਼ੁਰੂ ਹੋ ਜਾਂਦੀਆਂ ਹੈ ਜੀ। ਸੋ ਹੁਣ ਆਪਾਂ ਇੱਥੇ ਦੱਸ ਦਈਏ।
ਸੋ ਹੁਣ ਆਪਾਂ ਇੱਥੇ ਗੱਲ ਕਰਾਂਗੇ ਕਿ ਜਦੋਂ ਖਵਾਜਾ ਪੀਰ ਜੀ ਦੀ ਰੁੰਨ ਹੁੰਦੀ ਹੈ, ਪਹਿਲੀ ਜੋ ਨਿਸ਼ਾਨੀ ਹੈ ਇੱਥੇ ਉਹਦੇ ਬਾਰੇ ਗੱਲ ਕਰਾਂਗੇ। ਇੱਕ ਹੁੰਦਾ ਹੈ ਕਿ ਸਰੀਰ ਨੂੰ ਵੈਸੇ ਦੁੱਖ ਆਉਣਾ ਡਾਕਟਰੀ ਇਲਾਜ ਹੈ ਅਤੇ ਦਵਾਈ ਨਾਲ ਆਰਾਮ ਆ ਜਾਂਦਾ। ਇੱਕ ਜਦੋਂ ਦਵਾਈ ਨਾਲ ਆਰਾਮ ਨਾ ਆਵੇ ਤਾਂ ਸਮਝ ਲੈਣਾ ਕਿ ਪੀਰਾਂ ਦੀ ਸੇਵਾ ਕਰਦੇ ਹਾਂ ਕਿ ਥੋੜ੍ਹੀ ਬਹੁਤੀ ਗਲਤੀ ਜਾਂ ਭੁੱਲ ਹੋ ਗਈ ਹੈ।
ਅਤੇ ਉਹ ਨਿਸ਼ਾਨੀ ਕੀ ਹੈ ਕਿ ਦਾੜ੍ਹਾਂ ਖਰਾਬ ਹੋਣ ਲੱਗ ਪੈਣੀਆਂ। ਸੋ ਕਈਆਂ ਦੇ ਉਮਰ ਤੋਂ ਪਹਿਲਾਂ ਹੀ ਜਲਦੀ ਹੀ ਦੰਦ ਦਾੜ੍ਹਾਂ ਖਰਾਬ ਹੋਣ ਲੱਗ ਪੈਂਦੇ ਨੇ, ਕੀੜਾ ਲੱਗ ਜਾਂਦਾ ਹੈ। ਸੋ ਇਹ ਬਹੁਤ ਵੱਡਾ ਸੰਕੇਤ ਹੈ ਕਿ ਪੀਰਾਂ ਦੀ ਰੁੰਨ ਜਾਂ ਖਵਾਜਾ ਪੀਰ ਜੀ ਦੀ ਰੁੰਨ ਹੈ।
ਕਿਉਂਕਿ ਖਵਾਜਾ ਪੀਰ ਜੀ ਦੇ ਦੰਦ ਦਾੜ੍ਹਾਂ ਨਹੀਂ ਹੈ, ਉਹਨਾਂ ਨੇ ਆਪਣੇ ਮੁਰਸ਼ਿਦ ਦੀ ਯਾਦ 'ਚ, ਉਹਨਾਂ ਦੇ ਪਿਆਰ 'ਚ ਆਪਣੇ ਦੰਦ ਦਾੜ੍ਹਾਂ ਕੱਢ ਦਿੱਤੇ ਸੀ, ਤਾਂ ਫਿਰ ਸਵਾ ਮਹੀਨੇ ਤੱਕ ਦਲੀਆ ਹੀ ਪੀਤਾ ਸੀ। ਸੋ ਇਸ ਲਈ ਖਵਾਜਾ ਪੀਰ ਜੀ ਦੇ ਦਲੀਆ ਹੀ ਚੜ੍ਹਦਾ ਹੈ ਜੀ।
ਸੋ ਕਿਸੇ ਤਰ੍ਹਾਂ ਦੀ ਵੀ ਰੁੰਨ ਜਾਂ ਪੀੜ ਹੋ ਜਾਂਦੀ ਹੈ ਤਾਂ ਫਿਰ ਖਵਾਜਾ ਪੀਰ ਜੀ ਦੇ ਨਾਮ ਦਾ ਦਲੀਆ ਦਿੱਤਾ ਜਾਂਦਾ ਹੈ ਐਤਵਾਰ ਦੇ ਦਿਨ। ਸੁੱਕਾ ਦਲੀਆ ਵੀ ਤੁਸੀਂ ਚੱਲਦੇ ਪਾਣੀ ਦੇ ਵਿੱਚ ਪਾ ਸਕਦੇ ਆ ਅਤੇ ਬਣਾ ਕੇ ਵੀ ਕਰ ਸਕਦੇ ਆ ਕਰਮ, ਅਤੇ ਜਾਂ ਫਿਰ ਜਿੱਥੇ ਡਾਇਰੈਕਟ ਟੂਟੀ ਦੇ ਵਿੱਚ ਪਾਣੀ ਆਉਂਦਾ ਹੋਵੇ ਉੱਥੇ ਦਲੀਏ ਦਾ ਅੱਗ ਬਣਾ ਕੇ ਉਹਦੇ 'ਤੇ ਭੋਗ ਧੂਪ ਪਾ ਸਕਦੇ ਹਾਂ ਅਤੇ ਚਿਰਾਗ ਕਰ ਸਕਦੇ ਨਾਮ ਲੈ ਕੇ, ਜੇਕਰ ਘਰ ਵਿੱਚ ਜਗ੍ਹਾ ਦਰਬਾਰ ਨਹੀਂ ਹੈ। ਅਤੇ ਜੇਕਰ ਘਰ ਵਿੱਚ ਦਰਬਾਰ ਹੈ ਫਿਰ ਤਾਂ ਉਹਨਾਂ ਦੇ ਨਾਮ ਦਾ ਚਿਰਾਗ ਰੌਸ਼ਨ ਹੁੰਦਾ ਹੀ ਹੁੰਦਾ ਹੈ ਜੀ।
ਅਤੇ ਬਾਕੀ ਇੱਕ ਨਿਸ਼ਾਨੀ ਹੁੰਦੀ ਹੈ ਕਿ ਜੇਕਰ ਤੁਹਾਨੂੰ ਸੁਪਨੇ ਵਿੱਚ ਪਾਣੀ ਨਜ਼ਰ ਆਉਂਦਾ ਹੈ, ਦਰਿਆ ਜਾਂ ਨਹਿਰ ਕੋਈ ਨਜ਼ਰ ਆਉਂਦੀ ਹੈ ਪਰ ਪਾਣੀ ਰੁਕਿਆ ਹੋਇਆ ਆ, ਚੱਲ ਨਹੀਂ ਰਿਹਾ, ਇਹ ਵੀ ਇੱਕ ਨਾਰਾਜ਼ਗੀ ਦੀ ਨਿਸ਼ਾਨੀ ਹੁੰਦੀ ਹੈ। ਜਾਂ ਫਿਰ ਕਿਸੇ ਨੇ ਕਿਸੇ ਤਰ੍ਹਾਂ ਦੀ ਕੀਲ ਕਰਵਾ ਦਿੱਤੀ, ਤੁਹਾਡੇ ਰੋਕ ਲਵਾ ਦਿੱਤੀ, ਤਾਂ ਇਹ ਸੰਕੇਤ ਮਿਲਦਾ ਹੈ। ਅਤੇ ਦੂਸਰਾ ਇਹ ਹੋ ਗਿਆ, ਅਤੇ ਤੀਸਰਾ ਜੋ ਸੰਕੇਤ ਹੈ, ਨਿਸ਼ਾਨੀ ਹੈ, ਉਹ ਹੈ ਕਿ ਪਾਣੀ ਗੰਧਲਾ ਨਜ਼ਰ ਆਉਣਾ, ਸੁਪਨੇ ਵਿੱਚ ਗੰਦਾ ਪਾਣੀ ਦਿਸਣਾ, ਇਹ ਵੀ ਇੱਕ ਨਿਸ਼ਾਨੀ ਹੈ ਨਾਰਾਜ਼ਗੀ ਦੀ ਜਾਂ ਰੋਗ ਦੀ ਜਾਂ ਕਿਸੇ ਦੇ ਕੀਤੇ ਕਰਾਏ ਦੀ। ਬਹੁਤ ਕੁਝ ਅੱਜ ਕੱਲ੍ਹ ਦੁਨੀਆ 'ਤੇ ਹੋ ਰਿਹਾ ਹੈ। ਬਾਕੀ ਇੱਥੇ ਇਹੀ ਕਵਾਂਗੇ ਕਿ ਬਹੁਤਾ ਇਹਨਾਂ ਗੱਲਾਂ 'ਤੇ ਧਿਆਨ ਦੇਣ ਨਾਲੋਂ ਮਨ ਵਿੱਚ ਵਿਸ਼ਵਾਸ ਰੱਖ ਕੇ ਸੇਵਾ ਕਰਨੀ ਸ਼ੁਰੂ ਕਰ ਦਿਓ, ਕਰਮ ਕਰਨਾ ਚੰਗਾ ਸ਼ੁਰੂ ਕਰ ਦਿਓ ਅਤੇ ਆਪਣੇ ਆਪ ਸਾਰਾ ਕੁਛ ਹੀ ਸਹੀ ਹੋ ਜਾਂਦਾ। ਬਸ ਮਨ ਵਿੱਚ ਵਿਸ਼ਵਾਸ ਹੋਣਾ ਚਾਹੀਦਾ, ਵਹਿਮ ਦੀ ਥਾਂ ਵਿਸ਼ਵਾਸ ਮਜ਼ਬੂਤ ਆਪਣੇ ਮਨ ਅੰਦਰ ਕਰ ਲਓ ਅਤੇ ਸਾਰਾ ਕੁਛ ਉਹ ਮਾਲਕ ਸਹੀ ਕਰ ਦਿੰਦਾ ਹੈ। ਫਿਰ ਕੀਤੇ ਕਰਾਇਆਂ ਨੂੰ ਉਹ ਆਪ ਤੋੜ ਜਾਂਦਾ ਹੈ, ਆਪ ਧੱਕਲ ਜਾਂਦਾ ਹੈ। ਸੋ ਜਦੋਂ ਇਹ ਖਵਾਜੇ ਦੇ ਕਰਮ ਕਰਦੇ ਹਾਂ ਅਤੇ ਖਵਾਜਾ ਪੀਰ ਇੰਨੀ ਕੁ ਪਾਵਰ ਦਾ ਮਾਲਕ ਹੈ, ਹਸਤੀ ਹੈ, ਉਹ ਸਭ ਕੁਛ ਕੀਤੇ ਕਰਾਏ ਨੂੰ ਹਟਾ ਕੇ ਲੈ ਜਾਂਦਾ, ਉਹਦੇ ਮੂਹਰੇ ਕੁਛ ਵੀ ਨਹੀਂ ਟਿਕਦਾ ਜੀ। ਸੋ ਉਮੀਦ ਕਰਦੇ ਹਾਂ ਜੀ ਵੀਡੀਓ ਕਾਫੀ ਹੱਦ ਤੱਕ ਤੁਹਾਨੂੰ ਸਮਝ ਆਈ ਹੋਵੇਗੀ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰੋ ਅਤੇ ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।